ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ। ਕੋਟਕਪੂਰੇ ਤੋਂ ਵਾਇਆ ਬਾਜਾਖਾਨਾ ਬਠਿੰਡੇ ਵੱਲ ਨੂੰ ਜਾਂਦੇ ਆ ਤਾਂ ਬਰਗਾੜੀ ਮੇਨ ਰੋਡ ਤੇ ਆਉਂਦਾ ਤੇ ਬਰਗਾੜੀ ਤੋਂ ਬੰਬੀਏ ਭਾਈ ਵਾਲੀ ਇੱਕ ਸੜਕ ਹੈ, ਉਸ ਸੜਕ ਤੇ ਇਸ ਵੀਰ ਦਾ ਵਪਾਰ ਦਾ ਕੰਮ ਹੈ ਤੇ ਇੱਥੇ ਇਸ ਵੀਰ ਦਾ ਘਰ ਹੈ। ਦੋ ਮੱਝਾਂ ਅੱਜ ਤੁਹਾਨੂੰ ਵੀਡੀਓ 'ਚ ਦਿਖਾਉਣ ਲੱਗਾ, ਦੋਨੇ ਹੀ ਗੱਭਣ ਹੈ। ਇਹ ਮੱਝ ਦੀ ਤਿਆਰੀ ਥੋੜਾ ਇਹ ਲੱਗਦਾ ਵੀ ਇਹ ਪਹਿਲਾਂ ਬੱਚੇ ਨੂੰ ਜਨਮ ਦੇ ਦੂਗੀ, ਇਹ ਝੋਟੀ ਹਜੇ ਕੁਛ ਦਿਨ ਲੈ ਸਕਦੀ ਹੈ। ਸੋ ਆਪਾਂ ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜੱਚ ਗਿਆ ਉਹਦਾ ਦੁੱਧ ਤੁਸੀਂ ਸਮਝਣਾ ਵੀ ਕਿੰਨਾ ਚੋਲੋਗੇ, ਉਹਦੀ ਪਰਖ ਤੁਸੀਂ ਕਰਨੀ ਹੈ ਵੀ ਤੁਹਾਡੇ ਲਈ ਉਹ ਫਾਇਦੇਮੰਦ ਹੈ। ਸੋ ਸੌਦਾ ਤੁਹਾਡੀ ਆਪਣੀ ਮਰਜ਼ੀ ਦਾ ਹੈ। ਡਿਟੇਲ 'ਚ ਗੱਲਬਾਤ ਹੋ ਜੂਗੀ, ਜਾਣਕਾਰੀ ਲੈ ਲਾਂਗੇ, ਤੋਰ ਕੇ ਪਸ਼ੂ ਤੁਹਾਨੂੰ ਦਿਖਾ ਦਿਆਂਗੇ। ਇਸ ਮੱਝ ਬਾਰੇ ਜੇ ਗੱਲ ਕਰੀਏ ਦੋਸਤੋ ਤਾਂ ਦੋਨਾਂ ਸਾਈਡ ਤੇ ਹਵਾਨੇ ਦੇ ਉੱਤੇ ਨਾੜਾਂ ਬੜੀਆਂ ਚੰਗੀਆਂ ਦਿਸਦੀਆਂ, ਹਵਾਨਾ ਵੀ ਸਾਫ਼ ਸੁਥਰਾ ਹੈ। ਦੂਜੀ ਮੱਝ ਜੈਡ ਬਲੈਕ ਹੈ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਉਂਗਾ। ਸੋ ਆਓ ਡਿਟੇਲ ਪੁੱਛੀਏ, ਫਿਰ ਤੋਰਦੇ ਆਪਾਂ। ਗੁਰਪ੍ਰੀਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੋ ਮੱਝਾਂ ਦਿਖਾਉਣ ਲੱਗੇ।
ਹਾਂਜੀ, ਦੋ ਮੱਝਾਂ।
ਪਹਿਲੇ ਨੰਬਰ ਤੇ ਮੱਝ ਕਿੰਨਵਾਂ ਸੂਆ, ਕਿੰਨਾ ਟਾਈਮ ਲਊਗੀ?
ਦੂਜੇ ਸੂਏ ਝੋਟੀ ਹੈ ਜੀ। ਇਹ ਪੱਚੀ ਤਰੀਕ ਨੂੰ ਇਹਦੇ ਦਿਨ ਪੂਰੇ ਹੋਈ ਮਾਲਕਾਂ ਦੇ ਦੱਸਣ ਮੁਤਾਬਕ।
ਕੱਲ ਨੂੰ ਦਿਨ ਪੂਰੇ ਹੋ ਜਾਣਗੇ ਦਸ ਮਹੀਨੇ ਉੱਤੇ ਜਿਹੜੇ ਲਊਗੀ ਉਹ ਅਲੱਗ ਹੈ।
ਹਾਂਜੀ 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 ਉਹ ਉਹ ਆਖਾ ਜੀ।
ਰੇਟ ਕੀ ਰਹੂਗਾ?
ਇਹਦਾ ਇੱਕ ਲੱਖ ਚਾਲੀ ਹਜ਼ਾਰ ਜੀ।
ਖੋਲੋ ਬਈ ਇਹਨੂੰ। ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਆ ਦੋਸਤੋ। ਸੂਆ ਦੂਜਾ ਬਾਈ ਕਹਿੰਦਾ ਸੂੰਦੀ ਹੈ ਤੇ ਪੱਚੀ ਤਰੀਕ ਨੂੰ ਦਸ ਮਹੀਨੇ ਪੂਰੇ ਕਰਦੀ ਹੈ, ਜਾਣੀ ਕੱਲ ਨੂੰ ਦਸ ਮਹੀਨੇ ਪੂਰੇ ਹੋ ਜਾਣੇ। ਚੌਵੀ ਤਰੀਕ ਨੂੰ ਇਹ ਵੀਡੀਓ ਤੁਸੀਂ ਜਿਹੜੀ ਇਹ ਵੀਡੀਓ ਬਣ ਰਹੀ ਹੈ। ਦੋਨਾਂ ਪਾਸੇ ਹਵਾਨੇ ਦੇ ਉੱਤੇ ਨਾੜਾਂ ਬਹੁਤ ਸੋਹਣੀਆਂ ਦਿਸਦੀਆਂ। ਦੁੱਧ ਤੁਹਾਡੀ ਸੇਵਾ ਦਾ ਹੈ, ਤੁਸੀਂ ਕਿੰਨਾ ਚੋਲੋਗੇ। ਥਣਾਂ 'ਚ ਕੋਈ ਹਜੇ ਪਸਮਾ ਜੋਸ਼ ਨਹੀਂ ਹੈਗਾ ਕਿਉਂਕਿ ਦਿਨ ਹਜੇ ਲਊਗੀ ਸੂਣ 'ਚ, ਕੁਛ ਦਿਨ ਉੱਤੇ ਵੀ ਪਸ਼ੂ ਲੈ ਸਕਦਾ। ਬਾਕੀ ਇਹ ਵੀ ਹੁੰਦਾ ਵੀ ਜਦੋਂ ਉੱਪਰੇ ਘਰੇ ਪਸ਼ੂ ਆ ਜਾਂਦਾ ਤੇ ਅਦਰੇਵੇਂ 'ਚ ਸੂ ਵੀ ਸਕਦਾ ਹੁੰਦਾ। ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਹੈ, ਹਵਾਨਾ ਸਾਫ ਸੁਥਰਾ ਹੈ।
ਨਾੜਾ ਨੂੜਾ ਬਹੁਤ ਲੰਮੀਆਂ ਲੈ ਚੱਲ, ਲੰਮੇ ਲੈ।
ਸੋ ਨਾੜਾਂ ਦੋਸਤੋ ਹਵਾਨੇ ਤੇ ਮੈਂ ਪਹਿਲਾਂ ਹੀ ਦੱਸਤਾ ਸੀ, ਇਹਦੇ ਦੋਨੇ ਸਾਈਡ ਤੇ ਬਹੁਤ ਹੈ। ਕੱਦ ਕਾਠ ਆ ਕੇ ਦੇਖ ਲਿਓ ਜਿਹੜਾ ਭਰਾ ਪਸ਼ੂ ਪਸੰਦ ਕਰਦਾ ਵੀ ਤੁਹਾਨੂੰ ਕਿਵੇਂ ਲੱਗਦਾ, ਕਿਉਂਕਿ ਕਈ ਵਾਰ ਦੇਖਿਆ ਵੀ ਮੈਨੂੰ ਪਸ਼ੂ ਚੰਗੇ ਕੱਦ ਕਾਠ ਦਾ ਲੱਗਦਾ ਤੇ ਕਿਸੇ ਭਰਾ ਨੂੰ ਛੋਟਾ ਲੱਗਣ ਲੱਗ ਜਾਂਦਾ। ਕੋਈ ਪਸ਼ੂ ਮੈਨੂੰ ਛੋਟਾ ਲੱਗਦਾ ਹੁੰਦਾ ਤੇ ਦੂਜੇ ਭਰਾ ਨੂੰ ਇਹ ਲੱਗਦਾ ਵੀ ਹਾਈਟ ਸੋਹਣੀ ਹੈ। ਉਹ ਉਹ ਤੁਹਾਡੀ ਜੱਜਮੈਂਟ ਹੈ। ਮੋੜ ਲਓ ਬਾਈ, ਘੁਮਾ ਲਓ।
ਰੋਕ ਲਾ,
ਇਹਦੇ ਦੋਨੇ ਸਾਈਡ ਤੇ ਨਾੜਾਂ ਦੋਸਤੋ ਹਵਾਨੇ ਦੇ ਉੱਤੇ ਤੁਸੀਂ ਆ ਕੇ ਦੇਖੋਗੇ, ਸਿੰਗ ਬਿਲਕੁਲ ਕੁੰਡਿਆਂ 'ਚ ਹੈ।
ਹੌਲੀ ਹੌਲੀ ਰੋਕ ਲਾ, ਇੱਥੇ ਰੋਕ ਲਾ, ਰੋਕ।
ਸੋ ਵੈਸੇ ਸੀਲ ਸ਼ਰੀਫ ਜੀ ਹੈ। ਲੈ ਚੱਲ ਬਈ।
ਸਿੰਗ ਗੋਲ ਆ ਬਿਲਕੁਲ ਸਿਰ ਦੇ ਨਾਲ ਮੁੜੇ ਵੇ ਸਿੰਗ, ਪਤਲੀ ਪੂਛ ਹੈ।
ਉਹ ਮਾਲਕਾਂ ਦਾ ਦੱਸਣ ਜਗਜੀਤ, ਇਹ ਚੌਦਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ ਕੱਟੀ ਨੇ।
ਚਲੋ ਸੋ ਦੋਸਤੋ, ਇਹ ਮਾਲਕਾਂ ਨੇ ਦੱਸਿਆ ਵੀ ਚੌਦਾਂ ਕਿਲੋ ਪਹਿਲਾਂ ਦਾ ਚੋਇਆ ਦੁੱਧ। ਇਸ ਕਰਕੇ ਕਹਿ ਦਿੰਦਾ ਵੀ ਕਿਉਂਕਿ ਬਾਈ ਇੱਥੇ ਰੋਕਿਓ ਮਾੜਾ ਜਿਹਾ, ਦੁੱਧ ਸੇਵਾ ਦਾ ਹੁੰਦਾ ਹੈ, ਕਈ ਵਾਰਾਂ ਸੇਵਾ ਘੱਟ ਹੋ ਜੇ ਤਾਂ ਪਸ਼ੂ ਘੱਟ ਵੀ ਜਾਂਦਾ ਹੈ, ਜਗ੍ਹਾ ਫਿੱਟ ਆ ਗਈ ਤਾਂ ਵੱਧ ਵੀ ਦੇ ਸਕਦਾ ਹੈ। ਇਧਰੋਂ ਵੀ ਨਾੜਾਂ ਹਵਾਨੇ ਤੇ ਦੇਖੋ। ਲੈ ਚੱਲ ਬਾਈ। ਸੋ ਇਹਦਾ ਰੇਟ ਇੱਕ ਲੱਖ ਤੇ ਚਾਲੀ ਹਜ਼ਾਰ ਹੈ। ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਇੱਕ ਹੋਰ ਮੱਝ ਦਿਖਾਉਣੇ ਆ ਦੋ ਨੰਬਰ ਤੇ, ਜੈਡ ਬਲੈਕ ਹੀ ਆ ਦੋਸਤੋ। ਗੁਰਪ੍ਰੀਤ ਬਾਈ, ਕਿੰਨਵਾਂ ਸੂਆ ਸੂਈ?
ਇਹ ਤੀਜੇ ਸੂਆ ਸੂਣਾ ਜੀ ਇਹਨੇ।
ਕਿੰਨਾ ਟਾਈਮ ਲੈ ਜੂ ਹਜੇ?
ਇਹ ਤਿਆਰੀਆਂ 'ਚ ਹੀ ਆ ਵੀ ਇੱਕ ਦੋ ਦਿਨ ਕੱਢੂਗੀ।
ਆ ਰੇਟ ਕੀ ਰਹੂਗਾ ਇਹਦਾ?
ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਏ।
ਠੀਕ ਹੈ ਬਾਈ, ਤੋਰੀ ਬਈ ਇਹਨੂੰ ਵੀ। ਇੱਕ ਤੀਹ ਰੇਟ ਹੈ, ਸੂਣ ਦੀਆਂ ਤਿਆਰੀਆਂ 'ਚ ਹੈ, ਥਣ ਸੋਹਣਾ ਹੈ, ਥਣਾਂ 'ਚ ਬਿੱਥੀ ਚੰਗੀ ਹੈ, ਜੈਡ ਬਲੈਕ। ਥੋੜਾ ਜਿਹਾ ਸਿੰਗ ਦੋਸਤੋ ਇਹਦਾ ਖੁੱਲਾ ਹੋ ਕੇ ਮੁੜਿਆ। ਇਸ ਮੱਝ ਦੇ ਇਸ ਪਾਸਿਓਂ ਨਾੜਾਂ ਦਿਖਾਉਣ ਵਾਲੀਆਂ ਰਹਿੰਦੀਆਂ ਸੀ, ਉਹ ਦੇਖ ਹੀ ਲਓ ਤੁਸੀਂ ਵੀਡੀਓ ਦੇ ਵਿੱਚ। ਸੋ ਹੁਣ ਆਪਾਂ ਦੂਜੀ ਮੱਝ ਤੋਰਦੇ ਹਾਂ। ਮਧਰੀ ਗੋਡੀ ਦੀ ਮੱਝ ਹੈ ਦੋਸਤੋ ਇਹ, ਦੁੱਧ ਵਾਲੀ ਮੱਝ ਹੈ, ਬਰੀਕ ਹੈ ਚਮੜੀ ਦੀ ਵੀ, ਜੈਡ ਬਲੈਕ ਹੈ। ਬਾਕੀ ਹਵਾਨਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਸਕਦੇ ਹੋ। ਪੁੜੇ ਨਵਾਈ ਬੈਠੀ ਹੈ, ਦਿਨ ਥੋੜੀ ਲਊਗੀ ਸੂਣ 'ਚ, ਪਰ ਤਿਆਰੀ ਸੋਹਣੀ ਹੈ। ਰੇਟ ਦੋਨਾਂ ਦੇ ਹੀ ਦੋਸਤੋ ਵੀਡੀਓ 'ਚ ਕਰਤੇ ਆ, ਹੁਣ ਤੁਸੀਂ ਆਪਦੀ ਸਮਝ ਵਰਤ ਲਿਓ ਤੁਹਾਨੂੰ ਪਸ਼ੂ ਕਿਹੜਾ ਚੰਗਾ ਲੱਗਦਾ। ਕਮਾਲ ਆ ਬਈ, ਇੱਥੋਂ ਸੋਹਣੀ ਮੱਝ ਆ ਦੋਸਤੋ, ਬਣਤਰ ਵੱਲੋਂ ਵੀ ਥਣ ਹਵਾਨੇ ਵੱਲੋਂ ਵੀ। ਸਿੰਗ ਥੋੜਾ ਜਿਹਾ ਖੁੱਲਾ ਹੋ ਕੇ ਮੁੜਿਆ ਹੋਇਆ ਹੈ, ਥਣ ਹੁਣ ਵੀ ਤੁਸੀਂ ਇਹਦੇ
ਰੋਕ ਲਾ।
ਸੋ ਇੱਥੋਂ ਇਹਦਾ ਫੇਰ ਢਾਂਚਾ ਤੁਸੀਂ ਦੇਖੋ। ਲੈ ਚੱਲ ਬਈ ਅੱਗੇ ਨੂੰ। ਇਹ ਵੀ ਪਤਲੀ ਪੂਛ ਦੀ ਮੱਝ ਹੈ। ਸੋ ਇਹ ਦੋ ਨਗ ਅੱਜ ਤੁਹਾਨੂੰ ਦਿਖਾਉਣੇ ਸੀ ਬਾਈ ਗੁਰਪ੍ਰੀਤ ਦੇ ਕੋਲੋਂ, ਦੋਨੇ ਗੱਭਣ ਮੱਝਾਂ, ਦੋਨਾਂ ਦੇ ਰੇਟ ਦੱਸਦੇ ਆ। ਦਿਨ ਥੋੜੇ ਲੈਂਦੀਆਂ ਸੂਣ ਚ, ਗੱਭਣ ਹੈ, ਤਿਆਰੀਆਂ ਚ ਦਿਸਦੀਆਂ ਸੂਣ ਦੀ ਚ। ਬਾਕੀ ਤੁਸੀਂ ਪਾਸ ਕਰ ਲਿਓ ਜਿਹੜਾ ਨਗ ਤੁਹਾਨੂੰ ਜੱਚਦਾ ਹੈ। ਥਣਾਂ ਚੋਂ ਧਾਰਾਂ ਮਾਰ ਕੇ ਤੁਸੀਂ ਹੁਣ ਪਾਸ ਕਰ ਲਓਗੇ, ਕਿਉਂਕਿ ਦੁੱਧ ਇਹਨਾਂ ਨੇ ਚੇਪਾ ਥਣਾਂ ਦੇ ਵਿੱਚ ਹੁਣ ਭਰਿਆ ਹੋਇਆ। ਇਸ ਸਾਈਡ ਤੋਂ ਵੀ ਇਹਦਾ ਮੱਝ ਦਾ ਥਣ ਹਵਾਨਾ ਦੇਖੋ, ਤੇ ਮੱਝ ਸ਼ਰੀਫ ਵੀ ਬਹੁਤ ਆ ਸੁਭਾਅ ਦੀ, ਜਿੰਨੀ ਕੁ ਮੈਂ ਇਹਨੂੰ ਦੇਖ ਰਿਹਾ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਦੋ ਪਸ਼ੂ ਫੋਰ ਸੇਲ ਸੀ। ਧੰਨਵਾਦ।